ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਜਾਣਕਾਰੀ ਸਾਂਝੀ ਕਰਨ ਲੱਗੇ ਆ ਜੀ। ਤੇ ਅੱਜ ਆਪਾਂ ਖੁਰ ਲੋਡ ਕਰਾਏ ਆ ਦੋ ਗਾਇਆਂ ਦੇ, ਤੇ ਖੁਰ ਖਰਾਬ ਹੋਏ ਵੇ ਤੇ ਜੀ, ਤੇ ਦੋਹੇ ਖੁਰ ਬਰਾਬਰ ਹੋਏ ਵੇ ਤੇ ਕਰ ਵਜਨ ਨਹੀਂ ਤਾਂ ਆਉਂਦਾ ਪੈਰਾਂ ਪਰ। ਤੇ ਇਹ ਗਾਂ ਦੇ ਥੋੜੇ ਘੱਟ ਤੇ ਖੁਰ ਥੋੜੇ ਵਧੇ ਹੋਏ ਤੇ ਇਹਦੇ ਵੀ ਸੈੱਟ ਕਰਾਏ ਆ, ਤੇ ਇਹ ਗਾਂ ਦੇ ਵੀ ਸੈੱਟ ਕਰਾਏ। ਇਹ ਗੱਭਣ ਤੀ ਜੀ, ਆਪਣੇ ਪੰਜ ਕੁ ਮਹੀਨੇ ਦੇ ਗੱਭਣ ਆ। ਤੇ ਮੇਨ ਗੱਲ ਇਹੀ ਆ ਜੀ, ਬਾਈ ਖੜੀ ਦੀ ਉਹ ਸੈੱਟ ਕਰ ਗਿਆ, ਗੇਰਨ ਦੀ ਲੋੜ ਨਹੀਂ ਪਈ। ਬਾਈ ਕਹਿੰਦਾ ਆਪਾਂ ਇੱਕ ਨੇ ਖੜੀ ਦੀ ਉਹ ਸੈੱਟ ਕਰ ਦੇਣੇ ਆ। ਬਾਈ ਨੇ ਜੋੜਾਂ ਪਰ ਰੱਸਾ ਪਾ ਕੇ ਇੱਕ ਨੇ ਖੜੀ ਦੀ ਉਹ ਸੈੱਟ ਕਰਤੇ। ਸਭ ਤੋਂ ਮੇਨ ਗੱਲ ਇਹੀ ਹੈ ਜੀ, ਕਈ ਵਾਰ ਪਹਿਲਾਂ ਆਪਾਂ ਠੀਕ ਕਰਾਉਂਦੇ ਹਾਂ, ਕਈ ਗੇਰ ਕੇ ਪਸ਼ੂ ਨੂੰ ਲੋਡ ਕਰਦੇ ਆ, ਉਹਦੇ ਨਾਲ ਨੁਕਸਾਨ ਹੋ ਸਕਦਾ। ਜਿਵੇਂ ਗੱਭਣ ਪਸ਼ੂ ਦਾ ਨੁਕਸਾਨ ਜ਼ਿਆਦਾ ਹੋ ਸਕਦਾ, ਕਈ ਵਾਰ ਬੱਚਾ ਵੀ ਗੇਰ ਜਾਂਦੀ ਨੇ ਪਹਿਲਾਂ। ਤੇ ਬਾਈ ਕਹਿੰਦਾ ਆਪਾਂ ਇੱਕ ਨੇ ਖੜੀ ਦੀ ਉਹ ਲੋਡ ਕਰ ਦੇਣੇ ਆ। ਤੇ ਮੇਰੇ ਵੀਰ ਜਾਣਕਾਰੀ ਇਹੀ ਹੈ ਵੀ ਜੇ ਕਿਸੇ ਨੇ ਆਪਣੀ ਗਾਂ ਦੇ ਖੁਰ ਲੋਡ ਕਰਾਉਣੇ ਹੋਣ, ਗੱਭਣ ਪਸ਼ੂ ਹੋਵੇ, ਤਾਂ ਉਹਦਾ ਕੋਈ ਡਰ ਨਹੀਂ ਹੈਗਾ। ਬਾਈ ਨੇ ਇੱਕ ਨੇ ਖੜੀ ਦੇ ਸੈੱਟ ਕਰ ਦੇਣੇ ਆ ਤੇ ਪਸ਼ੂ ਆਪਣਾ ਨੌ ਤੋਂ ਬਾਰਾਂ ਹੋ ਜਾਂਦਾ ਜੀ। ਪਸ਼ੂ ਦਾ ਤਕਰੀਬਨ ਜੇ ਜ਼ਿਆਦਾ ਤਕਲੀਫ ਹੋਵੇ, ਪਸ਼ੂ ਹਾਰ ਜਾਂਦਾ, ਲੀਸਾ ਹੋ ਜਾਂਦਾ, ਦੁੱਧ ਵੀ ਘੱਟ ਜਾਂਦਾ। ਤੇ ਹੁਣ ਆਪਣੀ ਗਾਂ ਦੁੱਧ ਵੀ ਘੱਟ ਗਈ ਤੀ ਜੀ ਇਹ। ਤੇ ਜਾਣਕਾਰੀ ਵਧੀਆ ਲੱਗੀ ਜੀ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, YouTube ਤੇ ਚੈਨਲ ਨੂੰ ਕਰ ਲਈ ਸਬਸਕ੍ਰਾਈਬ, Facebook ਤੇ ਫੋਲੋ ਕਰੋ ਜੀ, ਨਾਲੇ ਕਮੈਂਟ ਕਰੋ, ਸ਼ੇਅਰ ਕਰੋ, ਲਾਈਕ ਕਰੋ। ਤੇ ਬਾਈ ਦਾ ਨੰਬਰ ਜੀ ਆਪਾਂ ਸੰਪਰਕ ਨੰਬਰ ਵੀਡੀਓ 'ਚ ਮੈਂਸ਼ਨ ਕਰ ਦਾਂਗੇ, ਉੱਪਰ ਸਕਰੀਨ ਤੇ ਸ਼ੋਅ ਹੋ ਜਾਊਗਾ। ਤੁਸੀਂ ਸੰਪਰਕ ਕਰਕੇ ਜੇ ਕਿਸੇ ਵੀਰ ਨੇ ਆਪਣੀ ਗਾਂ ਦੇ ਖੁਰ ਸੈੱਟ ਕਰਾਉਣੇ ਆ ਤਾਂ ਕਰਾ ਸਕਦੇ ਜੀ ਸੰਪਰਕ ਕਰਕੇ ਬਾਈ ਨਾਲ। ਤੇ ਵੀਡੀਓ ਦੇਖਣ ਵਾਸਤੇ ਜੀ ਧੰਨਵਾਦ, ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਤੇ ਵੱਧ ਤੋਂ ਵੱਧ ਸਪੋਰਟ ਸਪੋਰਟ ਕਰੋ ਜੀ ਆਪਣੇ ਚੈਨਲ ਲਈ, ਤੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਧੰਨਵਾਦ ਜੀ ਵੀਡੀਓ ਦੇਖਣ ਵਾਸਤੇ।